ਜੁੜੋ, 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 ਆਜੋ ਭਾਈ, ਆਜੋ ਭਾਈ, ਸਵੇਰੇ ਸਵੇਰੇ ਜੁੜੋ, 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 ਜੁੜੋ। ਫਿਰਤੂ ਟੀਮ ਇਸ ਮੌਕੇ ਮੌਜੂਦ ਹੈ ਜੀ, Government Girls School Road, Rotary Club Khanna ਦੇ ਵਿੱਚ। ਅੱਜ ਰੋਟਰੀ ਕਲੱਬ ਨੇ ਇੱਕ ਬਹੁਤ ਹੀ ਵਧੀਆ ਕਾਰਜ ਸਮਾਜ ਦੇ ਭਲਾਈ ਲਈ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ। ਅੱਜ ਇਹਦਾ ਉਦਘਾਟਨ ਹੈ ਜੀ। ਇਹ ਜੀ ਲੈਬੋਰਟਰੀ ਕਲੈਕਸ਼ਨ ਸੈਂਟਰ ਇੱਥੇ ਖੁੱਲ੍ਹਣ ਲੱਗਿਆ ਹੈ। Life care foundation charitable laboratory ਦਾ ਸ਼ੁਭ ਆਰੰਭ, ਮਿਤੀ 22 ਦਸੰਬਰ, ਦਿਨ ਐਤਵਾਰ, ਸਮਾਂ ਸਵੇਰੇ 10 ਵਜੇ, ਸਥਾਨ ਰੋਟਰੀ ਭਵਨ ਸਾਹਮਣੇ, ਬੱਸ ਸਟੈਂਡ ਖੰਨਾ। Charitable laboratory camp. ਇਹ ਰੋਟਰੀ ਦੀ ਇਹ ਪੱਕਾ ਪ੍ਰੋਜੈਕਟ ਹੈ ਜੀ, ਇਹ ਕੋਈ ਇੱਕ ਦਿਨ ਦੀ ਗੱਲ ਨਹੀਂ ਹੈ। ਇੱਥੇ ਲੈਬੋਰਟਰੀ ਦਾ ਕਲੈਕਸ਼ਨ ਸੈਂਟਰ ਖੁੱਲ੍ਹਣ ਲੱਗਿਆ ਹੈ, ਜਿੱਥੇ ਦੱਸਿਆ ਜਾਂਦਾ ਹੈ ਕਿ ਬਹੁਤ ਹੀ ਘੱਟ ਰੇਟਾਂ ਤੇ ਇਹ ਇਲਾਕੇ ਦੀ ਸੇਵਾ ਕਰਨਗੇ। ਇੱਥੇ ਤੁਸੀਂ ਆਪਣੇ ਖੂਨ ਦਾ ਜੋ ਵੀ ਹੈ, ਇਹਨਾਂ ਨੂੰ ਦੇਖ ਸਕਦੇ ਹੋ। ਆਓ ਜੀ, ਅੱਜ ਅੱਗੇ ਦੇਖਦੇ ਹਾਂ ਕੀ ਹੈ। ਸਾਡੇ ਸੀਨੀਅਰ ਰੋਟਰੀ ਕਲੱਬ ਮੈਂਬਰ ਵੀ ਇਸ ਸੇਵਾ ਦਾ ਲਾਭ ਲੈਣ ਲਈ ਪੁੱਜੇ ਹੋਏ ਨੇ। ਹਾਂਜੀ ਮੈਡਮ, ਤੁਸੀਂ ਅੱਜ ਇੱਥੇ ਆਏ ਹੋ ਰੋਟਰੀ ਕਲੱਬ ਦੇ ਵਿਖੇ। ਇਹ ਕੀ ਲਾਈਫ ਕੇਅਰ ਸੈਂਟਰ, ਇਹ ਕੀ ਚੀਜ਼ ਹੈ ਜੀ? ਕਲੈਕਸ਼ਨ ਅਸੀਂ ਕਾਹਦੀ ਕਰਨੀ ਹੈ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜੋ ਰੋਟਰੀ?
ਸਭ ਤੋਂ ਪਹਿਲਾਂ ਤਾਂ ਜੀ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਹੜੇ ਵੀ ਨਾਲ ਜੁੜੇ ਹੋਏ ਨੇ ਸਾਡੇ ਦੋਸਤ ਜਾਂ ਜਿਹੜੇ ਵੀ ਸਾਡੇ ਨਾਲ ਜੁੜੇ ਹੋਏ ਨੇ, ਆਪਾਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤੇ ਲਾਈਫ ਕੇਅਰ ਫਾਊਂਡੇਸ਼ਨ ਦੀ ਗੱਲ ਕਰੀਏ ਤਾਂ ਅੱਜ ਅਸੀਂ ਖੰਨਾ ਰੋਟਰੀ ਕਲੱਬ ਦੇ ਵਿੱਚ ਪਹੁੰਚੇ ਹਾਂ। ਸਾਡੀ ਟੀਮ ਵੱਲੋਂ, ਸਾਡੀ ਫਾਊਂਡੇਸ਼ਨ ਦੇ ਵੱਲੋਂ ਅੱਜ ਇੱਥੇ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸ਼ੂਗਰ ਦੇ ਇੱਕ ਟੈਸਟ ਤੇ ਗੁਰਦਿਆਂ ਦੇ ਪੰਜ ਟੈਸਟ ਜਿਹੜੇ ਨੇ ਬਿਲਕੁਲ ਫ੍ਰੀ ਕੀਤੇ ਜਾ ਰਹੇ ਨੇ। ਤੇ ਅੱਜ ਨਾਲ ਹੀ ਜੀ ਇੱਥੇ ਇੱਕ ਕਲੈਕਸ਼ਨ ਜਿਹੜਾ ਹੈ ਸੈਂਟਰ, ਉਹਦਾ ਵੀ ਉਦਘਾਟਨ ਕੀਤਾ ਜਾਣਾ ਹੈ। ਸੋ ਜਿਸ ਦੇ ਵਿੱਚ ਬਹੁਤ ਘੱਟ ਰੇਟ ਤੇ ਜਿਹੜੇ ਟੈਸਟ ਨੇ ਉਹ ਉਪਲਬਧ ਹੋਣਗੇ। ਤੇ ਲਾਈਫ ਕੇਅਰ ਫਾਊਂਡੇਸ਼ਨ ਦੀ ਅਸੀਂ ਗੱਲ ਕਰੀਏ ਤਾਂ ਮੇਨ ਜਿਹੜਾ ਪ੍ਰੋਸੈਸਿੰਗ ਲੈਬ ਹੈ ਉਹ ਸਾਡੀ ਡੇਰਾਬੱਸੀ ਦੇ ਵਿੱਚ ਹੈ। ਤੇ ਉੱਥੇ ਹੀ ਜਿਹੜੇ ਸੈਂਪਲ ਜਿਹੜੇ ਉਹ ਇਕੱਠੇ ਕੀਤੇ ਜਾਂਦੇ ਆ ਤੇ ਉੱਥੋਂ ਹੀ ਰਿਪੋਰਟ ਜਿਹੜੀ ਹੈ ਪੇਸ਼ੈਂਟਸ ਦੀ ਉਹ ਤਿਆਰ ਹੁੰਦੀ ਹੈ। ਡਾਕਟਰਸ ਦੀ ਟੀਮ ਹੈ ਉੱਥੇ, ਉਹਨਾਂ ਦੇ ਸੁਪਰਵਿਜ਼ਨ ਦੇ ਹੇਠਾਂ ਜਿਹੜੀ ਆ ਰਿਪੋਰਟਸ ਤਿਆਰ ਹੁੰਦੀਆਂ ਨੇ। ਬਾਕੀ ਜਾਣਕਾਰੀ ਦੇ ਲਈ ਅਸੀਂ ਆਪਣੇ ਜਿਹੜੇ ਮੈਡੀਕਲ ਸਟਾਫ ਹੈ ਸਾਡਾ ਇੱਥੇ ਬੈਠਾ ਹੋਇਆ, ਆਪਾਂ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ।
ਠੀਕ ਹੈ, ਬਹੁਤ ਬਹੁਤ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਜਿੰਦਰ ਹੈ ਜੀ।
ਠੀਕ ਹੈ ਜੀ।
ਜੀ ਬਿਲਕੁਲ।
ਹਾਂਜੀ ਸਰ, ਅੱਜ ਤੁਸੀਂ ਰੋਟਰੀ ਕਲੱਬ 'ਚ, ਇੱਕ ਤਾਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਾਦਿਕ ਮੁਹੰਮਦ ਹੈ ਜੀ। ਮੈਂ ਲਾਈਫ ਕੇਅਰ ਫਾਊਂਡੇਸ਼ਨ ਦੇ ਵਿੱਚ ਐਜ਼ ਏ ਕੁਆਲਿਟੀ ਮੈਨੇਜਰ ਦੇ ਤੌਰ ਤੇ ਨਿਯੁਕਤ ਹੈਗਾ।
ਠੀਕ ਹੈ ਜੀ। ਠੀਕ ਹੈ।
ਤੇ ਲਾਈਫ ਕੇਅਰ ਫਾਊਂਡੇਸ਼ਨ ਇੱਕ ਐਨਜੀਓ ਹੈ, ਸਮਾਜ ਦੇ ਵਿੱਚ ਚੈਰੀਟੇਬਲ ਲੈਬੋਰਟਰੀ ਦੀ ਸੇਵਾ, ਜੋ ਕਿ ਹਰ ਸ਼ਹਿਰ ਸ਼ਹਿਰ, ਪਿੰਡ ਪਿੰਡ ਦੇ ਵਿੱਚ ਇੱਕ ਆਮ ਵਿਅਕਤੀ ਦੇ ਲਈ ਚੰਗੇ ਜੀਵਨ ਦੇ ਲਈ ਜੋ ਟੈਸਟ ਲੋੜੀਂਦੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਪਹੁੰਚ ਵਿੱਚ ਕਰਨ ਦੇ ਲਈ ਇਹ ਐਨਜੀਓ ਯਤਨਸ਼ੀਲ ਹੈ ਜੀ। ਤੇ ਅੱਜ ਰੋਟਰੀ ਕਲੱਬ ਖੰਨਾ ਦੇ ਸਹਿਯੋਗ ਦੇ ਨਾਲ ਖੰਨੇ ਦੇ ਵਿੱਚ ਕਲੈਕਸ਼ਨ ਸੈਂਟਰ ਖੁੱਲ੍ਹ ਰਿਹਾ ਹੈ, ਜਿਹਦੇ ਵਿੱਚ ਤੁਹਾਡੇ ਬਲੱਡ ਫਲੂਇਡ ਦੇ ਟੈਸਟ ਜਿਹੜੇ ਮਾਰਕੀਟ ਦੇ ਐਮਆਰਪੀ ਰੇਟਸ ਦੇ ਨਾਲੋਂ 75% ਘੱਟ ਰੇਟ ਦੇ ਉੱਤੇ ਇਹ ਕੀਤੇ ਜਾਣਗੇ। ਤੇ ਲਾਈਫ ਕੇਅਰ ਫਾਊਂਡੇਸ਼ਨ ਦਾ ਇਹ ਖੰਨੇ ਦੇ ਵਿੱਚ ਤੀਸਰਾ ਕਲੈਕਸ਼ਨ ਸੈਂਟਰ ਹੈਗਾ ਤੇ ਇਹਦੇ ਵਿੱਚ
ਪਹਿਲਾਂ ਦੋ ਕਿਹੜੇ ਕਿਸ ਥਾਂ ਤੇ ਹੈ ਜੀ?
ਇੱਕ
ਮਲੇਰਕੋਟਲਾ ਰੋਡ ਤੇ।
ਇੱਕ ਮਲੇਰਕੋਟਲਾ ਰੋਡ ਤੇ, ਇੱਕ ਨਵੀਂ ਪਿੱਛੇ ਅਮਲੋਹ ਰੋਡ ਤੇ ਜਿਹੜਾ ਕਾਲਜ ਆ, ਕੁੜੀਆਂ ਦਾ ਕਾਲਜ, ਉਹਦੇ ਸਾਹਮਣੇ ਗਲੀ ਜਾਂਦੀ ਆ, ਉਹਦੇ ਅੰਦਰ ਹੈਗਾ ਜੀ।
ਤੁਸੀਂ ਖੋਲ੍ਹਣ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਦੀਪ ਸਿੰਘ, ਮੈਂ as a general manager Life Care Foundation.
ਠੀਕ ਹੈ ਜੀ।
ਹਾਂਜੀ।
ਫਿਰ ਇਹ ਕਿੱਥੋਂ ਜਾਂਦੇ ਜੀ ਇਹ ਖੂਨ ਕਿੱਥੋਂ? ਫਿਰ ਬੱਸੀ ਪਠਾਣਾ ਭੇਜਦੇ, ਡੇਰਾ ਬੱਸੀ ਭੇਜਦੇ?
ਹਾਂਜੀ, ਇਹ ਸਾਡੀ ਟਰਾਂਸਪੋਰਟੇਸ਼ਨ ਦੇ ਥਰੂ ਜੋ ਸਾਡੇ ਬਲੱਡ ਸੈਂਪਲ ਨੇ, ਇਹ ਡੇਰਾ ਬੱਸੀ ਪ੍ਰੋਸੈਸ ਹੁੰਦੇ ਨੇ। ਮੇਨ ਲੈਬ ਸਾਡੀ ਡੇਰਾ ਬੱਸੀ ਹੈ, ਉੱਥੇ ਪ੍ਰੋਸੈਸ ਹੁੰਦੇ ਨੇ। ਬੇਸਿਕਲੀ ਇਹ ਕਲੈਕਸ਼ਨ ਸੈਂਟਰਸ ਨੇ ਸਾਡੇ, ਇੱਥੋਂ ਹੀ ਬਲੱਡ ਕਲੈਕਟ ਹੁੰਦਾ। Then daily 7 to 12 ਸਾਡੀ ਕਲੈਕਸ਼ਨ ਸੈਂਟਰ ਓਪਨ ਨੇ।
ਠੀਕ ਹੈ ਜੀ। ਰੋਟਰੀ ਕਲੱਬ ਦੇ ਵਿੱਚ?
ਹਾਂ, ਰੋਟਰੀ ਕਲੱਬ ਸਮੇਤ, ਹਾਂਜੀ।
ਠੀਕ ਹੈ ਜੀ। ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਲਾਈਫ ਕੇਅਰ ਫਾਊਂਡੇਸ਼ਨ ਤੋਂ। ਤੇ ਇੱਥੇ ਰੋਟਰੀ ਕਲੱਬ ਖੰਨਾ ਦੇ ਸਹਿਯੋਗ ਨਾਲ ਆਪਾਂ ਇੱਥੇ ਇੱਕ ਸੈਂਟਰ ਖੋਲ੍ਹਣ ਜਾ ਰਹੇ ਹਾਂ।
ਠੀਕ ਹੈ, ਤੁਹਾਨੂੰ ਰੋਟਰੀ ਕਲੱਬ ਵੱਲੋਂ ਬਹੁਤ ਸਵਾਗਤ ਹੈ।
ਧੰਨਵਾਦ।
ਸਾਨੂੰ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਆਪਣਾ ਦੋਨਾਂ ਸੰਸਥਾਵਾਂ ਲਈ ਅੱਛਾ ਹੋਵੇਗਾ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ।
ਔਰ ਸਾਡੇ ਲਾਈਫ ਕੇਅਰ ਤੋਂ ਜਿੰਨੀ ਉਹਨਾਂ ਦੀ ਟੀਮ ਆਈ ਹੋਈ ਹੈ, ਡਾਇਰੈਕਟਰ ਸਾਹਿਬ ਆਏ ਹੋਏ ਨੇ ਤੇ ਹਰਦੀਪ ਜੀ ਆਏ ਹੋਏ ਨੇ ਤੇ ਉਹਨਾਂ ਦੀ ਬਾਕੀ ਸਮੁੱਚੀ ਟੀਮ, ਉਹਨਾਂ ਦੇ ਲੈਬ ਦੇ ਜਿਹੜੇ ਇੰਸਪੈਕਸ਼ਨ ਕਰਨ ਵਾਲੇ ਸਰਦਾਰ ਜੀ, ਸਾਰੀ ਟੀਮ ਆਈ ਹੋਈ ਹੈ ਔਰ ਮੈਂ ਸਾਰੇ ਫੈਲੋ ਰੋਟੇਰੀਅਨਸ ਦਾ welcome ਕਰਦਾ ਤੇ ਤੁਸੀਂ ਬਹੁਤ ਗਿਣਤੀ 'ਚ ਆਪਣਾ ਟਾਈਮ ਕੱਢਿਆ ਔਰ ਆਪਣੀ ਇਹ ਜਿਹੜਾ ਰੈਗੂਲਰ ਪ੍ਰੋਜੈਕਟ ਆਪਾਂ ਸਟਾਰਟ ਕਰਨ ਜਾ ਰਹੇ ਹਾਂ, ਸਾਰਿਆਂ ਦੀ ਹੈਲਪ ਨਾਲ ਜਾਂ ਸਾਰਿਆਂ ਦੀ ਸਪੋਰਟ ਨਾਲ ਜਾਂ ਸਾਰਿਆਂ ਦੀ ਮੋਟੀਵੇਸ਼ਨ ਨਾਲ, ਕਿਉਂਕਿ ਸਾਰੇ ਰੋਟੇਰੀਅਨਸ ਨੇ ਹੀ ਮੋਟੀਵੇਟ ਕਰਦੇ ਆ ਇੱਕ ਦੂਸਰੇ ਨੂੰ ਕਿ ਆਪਾਂ ਕੋਈ ਐਸਾ ਕੰਮ ਕਰੀਏ, ਨੋਬਲ ਕੰਮ ਕਰੀਏ ਵੀ ਜਿਹਦੇ ਨਾਲ ਲੋਕਾਂ ਦੀ ਹੈਲਥ ਔਰ ਐਜੂਕੇਸ਼ਨ ਆਪਣਾ ਮੇਨ ਜਿਹੜਾ ਹਿਊਮੈਨਿਟੀ ਦਾ ਆਪਣਾ ਏਜੰਡਾ ਚੱਲਦਾ ਰੋਟਰੀ ਦਾ, ਤੇ ਉਹਦੇ ਵਿੱਚ ਆਪਾਂ ਨੂੰ ਲਾਈਫ ਕੇਅਰ ਵਾਲਿਆਂ ਨੇ ਵੀ ਆਪਾਂ ਨੂੰ ਯੋਗਦਾਨ ਦੇ ਰਹੇ ਨੇ, ਤਾਂ ਮੈਂ ਇਹਨਾਂ ਦਾ ਵੀ welcome ਕਰਦਾ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਉਰੇ ਆਉਣ ਦਾ ਸਵਾਗਤ ਕਰਦਾ ਕਿ ਤੁਸੀਂ ਆਪਣਾ ਸੰਡੇ ਵਾਲੇ ਦਿਨ ਟਾਈਮ ਕੱਢ ਕੇ ਪਹੁੰਚੇ ਔਰ ਟਾਈਮਲੀ ਤੁਸੀਂ ਇਸ ਪ੍ਰੋਜੈਕਟ ਨੂੰ ਸਟਾਰਟ ਕਰਨ 'ਚ ਮੇਰੀ ਆ ਕੇ ਨਾਲ ਮੈਨੂੰ ਮੋਟੀਵੇਟ ਵੀ ਕੀਤਾ ਔਰ ਮੇਰੀ ਮਦਦ ਵੀ ਹਰੇਕ ਨੇ ਆਪਣੇ ਆਪਣੇ ਫੀਲਡ ਤੋਂ ਜਿੱਥੋਂ ਮੈਂ ਮਦਦ ਲੈ ਸਕਦਾ ਸੀ, ਉਹਨਾਂ ਨੇ ਮੇਰੀ ਪੂਰੀ ਮਦਦ ਕੀਤੀ। ਉਹਦਾ ਮੈਂ ਧੰਨਵਾਦ ਵੀ ਬਾਅਦ 'ਚ ਚਲੋ ਕਰੂੰਗਾ ਐਜ਼ ਪਰ ਪ੍ਰੋਟੋਕਾਲ। ਹੁਣ ਡਾਕਟਰ ਸਾਹਿਬ ਆਪਣੇ ਪ੍ਰੋਜੈਕਟ ਚੇਅਰਮੈਨ ਨੇ ਡਾਕਟਰ PS Brar, ਤੇ ਪਹਿਲਾਂ ਡਾਕਟਰ PS Brar ਨੂੰ ਆਪਾਂ ਇੱਕ ਕਲੈਪਿੰਗ ਦੇ ਦਈਏ। ਕੱਲ ਅਪੋਲੋ ਦੇ ਪਹਿਲਾਂ CEO ਸੀਗੇ, ਹੁਣ ਇਹ ਕੱਲ ਤੋਂ ਮੈਡੀਕਲ ਸੁਪਰਡੈਂਟ ਬਣ ਗਏ। ਪੂਰਾ ਅਪੋਲੋ ਹਸਪੀਟਲ ਹੁਣ ਡਾਕਟਰ ਸਾਹਿਬ ਦੇ ਅੰਡਰ ਆ। ਤਾਂ ਪ੍ਰਮਾਤਮਾ ਨਾ ਕਰੇ ਕਿਸੇ ਨੂੰ ਕੋਈ ਲੋੜ ਪਵੇ ਹਸਪੀਟਲ ਦੀ, ਪਰ ਜੇ ਪੈਂਦੀ ਆ ਤਾਂ ਡਾਕਟਰ ਸਾਹਿਬ ਨੂੰ ਤੁਸੀਂ ਜਿਵੇਂ ਮਰਜ਼ੀ ਤੰਗ ਕਰ ਸਕਦੇ ਹੋ, ਪਲੀਜ਼।
ਸਾਰੇ ਰੋਟੇਰੀਅਨਸ ਦਾ, ਸਾਰੀ ਲਾਈਫ ਕੇਅਰ ਫਾਊਂਡੇਸ਼ਨ ਦਾ welcome ਕਰਦਾ। ਮੈਂ ਦੱਸਣਾ ਚਾਹੁੰਦਾ, ਖੰਨੇ ਸ਼ਹਿਰ 'ਚ ਜਿਸ ਗਲੀ 'ਚ ਚਲੇ ਜਾਓ, ਇੱਕ ਨਹੀਂ ਦੋ ਦੋ ਲੈਬ ਮਿਲਦੀਆਂ ਹੈ। ਜਿਵੇਂ ਕਹਿੰਦੇ ਸੀ ਨਾ, ਇੱਟ ਚੁੱਕੋ ਤਾਂ ਲੈਬ ਹੈ, ਇੱਥੇ ਇੱਟ ਦੇ ਉੱਤੇ ਹੀ ਲੈਬਾਂ ਬੈਠੀਆਂ ਹੋਈਆਂ। ਪਰ ਰਿਲਾਇਬਿਲਟੀ ਇੰਨੀ ਨਹੀਂ ਹੈ। 60-70% ਲੈਬ ਤਾਂ ਅਸੀਂ ਵੈਸੇ ਹੀ ਕਹਿੰਦੇ ਤਾਂ ਅਸੀਂ ਮੰਨਦੇ ਨਹੀਂ ਰਿਪੋਰਟ। ਲੇਕਿਨ ਜੋ ਆਪਣੀ ਲਾਈਫ ਕੇਅਰ ਫਾਊਂਡੇਸ਼ਨ ਹੈ, ਇਹ ਆਪਣੇ ਪੰਜਾਬ ਲੈਵਲ ਤੇ ਰੈਕਗਨਾਈਜ਼ਡ ਹੈ। ਜਿੰਨੇ ਵੀ ਪੰਜਾਬ ਦੇ ਡਿਸਟ੍ਰਿਕਟ ਹਸਪੀਟਲ ਹੈ, ਸਬ ਡਿਵੀਜ਼ਨਲ ਹਸਪੀਟਲ ਹੈ, ਹੈਲਥ ਸੈਂਟਰ ਹੈ, ਸਬਸਿਡਰੀ ਸੈਂਟਰ ਹੈ, ਸਭ ਜਗ੍ਹਾ ਇਹੀ ਲੈਬ ਵਰਕ ਕਰ ਰਹੀ ਹੈ। ਗਵਰਨਮੈਂਟ ਨੇ ਇਹਨਾਂ ਨੂੰ ਅਥਾਰਟੀ ਦਿੱਤੀ ਕਿਉਂਕਿ ਇਹਨਾਂ 'ਚ ਕੰਪੀਟੈਂਸ ਸੀ, ਇਹਨਾਂ ਦੀ ਰਿਪੋਰਟਸ ਦੀ ਰਿਲਾਇਬਿਲਟੀ ਸੀ, ਜਿਸ ਕਰਕੇ ਇਸ ਲੈਬ ਨੂੰ ਆਪਾਂ ਵੀ ਮਿਹਨਤ ਕਰਕੇ, ਅਪਰੋਚ ਕਰਕੇ ਆਪਾਂ ਵੀ ਇੱਥੇ ਰੋਟਰੀ ਸੈਂਟਰ 'ਚ ਇੱਕ ਚੈਰੀਟੇਬਲ ਬੇਸ ਤੇ ਕਰ ਰਹੇ ਹਾਂ। ਤੁਸੀਂ ਦੇਖੋ, ਲੈਬ ਜਿਹੜੇ ਟੈਸਟ 5-500 ਦੇ ਹੁੰਦੇ ਹੈ, ਲਾਈਫ ਕੇਅਰ ਫਾਊਂਡੇਸ਼ਨ 110, 120 ਚ ਕਰ ਰਹੀ ਹੈ ਤੇ ਇਹ ਆਮ ਬੰਦੇ ਦੀ ਰੇਂਜ ਵਿੱਚ ਆ ਗਏ ਟੈਸਟ। ਪਹਿਲਾਂ ਤਾਂ ਜੇ ਟੈਸਟ ਹੀ ਕਰਾਈਏ, 3-4 ਹਜ਼ਾਰ ਦੇ ਟੈਸਟ ਨੇ, ਫਿਰ 3-4 ਹਜ਼ਾਰ ਦੀ ਡਾਕਟਰ ਨੇ ਦਵਾਈ ਲੈ ਲੈਣੀ ਹੈ, ਹੋਰ ਚੀਜ਼ਾਂ ਕਰ ਲੈਣੀਆਂ ਹੈ। ਮਤਲਬ ਆਊਟਡੋਰ ਮਰੀਜ਼ ਵੀ ਜਿਹੜਾ ਬਗੈਰ ਦਾਖਲ ਤੇ ਉਹ 10,000 ਖਰਚ ਦਿੰਦਾ ਸੀ। ਹੁਣ ਇਸ ਲੈਬ ਖੁੱਲੇ ਤੇ ਆਪਾਂ ਨੂੰ ਕਿੰਨਾ ਬੈਨੀਫਿਟ ਹੋਊ, ਆਪਾਂ ਨੂੰ ਵੀ, ਆਪਣੇ ਸ਼ਹਿਰ ਨੂੰ ਵੀ। ਤੇ ਰੋਟਰੀ ਤਾਂ ਐਸੇ ਕੰਮ ਲਈ ਬਣੀ ਹੈ, ਟੂ ਸਰਵ ਦੀ ਹਿਊਮੈਨਿਟੀ। ਉਸੇ ਮਕਸਦ ਥੱਲੇ ਆਪਣੇ ਪ੍ਰੈਜ਼ੀਡੈਂਟ ਸਰ ਨੇ, ਬਾਕੀ ਸਾਰੇ ਰੋਟੇਰੀਅਨਸ ਨੇ ਮਿਲ ਕੇ ਪਲਾਨ ਕੀਤਾ ਕਿ ਆਪਾਂ ਇੱਕ ਲੈਬ ਖੋਲੀਏ ਜੋ ਚੈਰੀਟੇਬਲ ਬੇਸ ਤੇ ਹੋਏ।
ਮੈਂ ਪੰਜਾਬ ਦੀਆਂ ਕਾਫੀ ਲੈਬ ਸਰਵੇ ਕੀਤੀਆਂ ਸੀ, ਸਾਰਿਆਂ ਦੇ ਕੋਟੇਸ਼ਨਸ ਵੀ ਲਏ ਸੀ, ਫਿਰ ਸਾਰਿਆਂ ਦੇ ਜਿਹੜੇ ਕਰਨ ਵਾਲੇ ਉਹਨਾਂ ਦੀ ਕੁਆਲੀਫਿਕੇਸ਼ਨਸ ਵੀ ਦੇਖੇ ਤੇ ਮੈਨੂੰ ਆਹ ਲੈਬ ਬੈਸਟ ਲੱਗੀ। ਫਿਰ ਆਪਣੇ ਲਾਈਫ ਕੇਅਰ ਫਾਊਂਡੇਸ਼ਨ ਦੇ ਹਰਦੀਪ ਸਿੰਘ ਜੀ ਡਾਇਰੈਕਟਰ, ਜਗਤਾਰ ਸਿੰਘ ਜੀ, ਸਾਦਿਕ ਮੁਹੰਮਦ ਜੀ ਤੇ ਇਹਨਾਂ ਦੀ ਸਾਰੀ ਟੀਮ, ਸਾਰਿਆਂ ਦਾ ਇੱਕ ਵਾਰ ਫੇਰ welcome ਕਰਦਾ। Thank you.
ਇਸ ਫੰਕਸ਼ਨ ਦੇ ਵਿੱਚ ਹਸਤੀਆਂ ਜੋ ਬੈਠੀਆਂ ਨੇ, ਸਾਡੇ ਪ੍ਰੈਜ਼ੀਡੈਂਟ ਰੋਟਰੀ ਕਲੱਬ ਦੇ ਸ਼੍ਰੀ ਮੁਨੀਸ਼ ਭਾਂਬਰੀ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਜੈਕਟ ਚੱਲ ਰਿਹਾ ਹੈ। ਰੋਟਰੀ ਕਲੱਬ ਬੜੀ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ ਔਰ ਇਹ ਬਹੁਤ ਹੀ ਅੱਛੇ ਇਨਸਾਨ ਨੇ, ਸੇਵਾ ਦੇ ਮਾਮਲੇ 'ਚ ਸਭ ਤੋਂ ਅੱਗੇ ਨੇ। ਉਹਨਾਂ ਦੇ ਨਾਲ ਬੈਠੇ ਨੇ ਡਾਕਟਰ PS Brar, ਜੋ ਕਿ ਕਿਸੇ ਵੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈਗੇ। ਆਲਰੇਡੀ ਬਹੁਤ ਕੁਝ ਦੱਸਿਆ ਜਾ ਚੁੱਕਿਆ, ਪਰ ਫਾਰਮਲ ਤੌਰ ਤੇ ਮੈਂ ਦੱਸਣਾ ਚਾਹਾਂਗਾ ਕਿ ਡਾਕਟਰ ਬਰਾੜ ਦਾ ਬਹੁਤ ਬੜਾ ਪ੍ਰੋਫਾਈਲ ਹੈ, ਜਿਹੜਾ ਕਿ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਇਹਨਾਂ ਨੇ ਆਰਮੀ ਦੇ ਵਿੱਚ ਐਜ਼ ਸੀਨੀਅਰ ਮੋਸਟ ਪੋਸਟ ਜਿਹੜੀ ਹੁੰਦੀ ਹੈ ਆਰਮੀ ਦੀ, ਉਹਦੇ ਤੇ ਇਹ ਡਾਕਟਰ ਰਹੇ ਨੇ, ਇਹਨਾਂ ਦਾ ਰੈਂਕ ਸੀਗਾ। ਤੋ ਉਸ ਤੋਂ ਬਾਅਦ ਇਹਨਾਂ ਨੇ ਬਹੁਤ ਸਾਰੀਆਂ ਸੇਵਾਵਾਂ ਪੰਜਾਬ ਸਿਵਲ ਸਰਵਿਸ ਜਿਹੜੀ ਮੈਡੀਕਲ ਸਰਵਿਸਿਜ਼ ਹੈ ਉਹਦੇ ਵਿੱਚ ਵੀ ਦਿੱਤੀਆਂ ਔਰ ਉਸ ਤੋਂ ਬਾਅਦ ਇਹਨਾਂ ਦਾ ਬਰਾੜ ਹਸਪੀਟਲ ਹੈ ਖੰਨੇ ਦੇ ਵਿੱਚ ਔਰ ਹੁਣ ਇਹਨਾਂ ਦੇ ਅਹੁਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾ ਚੁੱਕਾ ਹੈ। ਤੇ ਇਸ ਦੇ ਨਾਲ ਨਾਲ ਹੀ ਮੈਂ on behalf of both the personalities ਔਰ ਇਹ ਸਾਡੇ ਸਾਰੇ ਰੋਟੇਰੀਅਨ ਜਿਨ੍ਹਾਂ ਦਾ ਆਲਰੇਡੀ ਅਸੀਂ ਇੰਟਰੋਡਕਸ਼ਨ ਜਿਨ੍ਹਾਂ ਨਾਲ ਕਰ ਚੁੱਕੇ ਹੈਗੇ, ਆਪ ਸਾਰੇ ਜਿੰਨੇ ਵੀ ਇਸ ਚੈਰਿਟੀ ਦੇ ਵਿੱਚ ਕੰਮ ਕਰ ਰਹੇ ਹੋ ਹਸਤੀਆਂ, ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ ਹਾਂ, ਜੀ ਆਇਆਂ ਕਹਿੰਦਾ ਹਾਂ ਔਰ ਉਹਨਾਂ ਨੂੰ welcome ਕਹਿ ਕੇ ਅਭਿਨੰਦਨ ਕਰਦਾ ਹਾਂ ਕਿ ਤੁਸੀਂ ਆਪਣਾ ਇਹ ਜਿਹੜਾ ਹੈ ਟਾਈਮ ਕੱਢਿਆ ਔਰ ਇਸ ਕਲੱਬ ਨੂੰ ਚੁਣਿਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਐਫਰਟਸ ਨਾਲ, ਸਾਡੇ ਸਾਰਿਆਂ ਦੇ ਐਫਰਟਸ ਦੇ ਨਾਲ ਇਹ ਜਿਹੜਾ ਸਾਡਾ ਸੇਵਾ ਦਾ ਕੰਮ ਹੈ ਇਹ ਕਾਫੀ ਅੱਗੇ ਵਧੇਗਾ ਔਰ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਹੈ ਤੁਹਾਡੀ ਲੈਬ, ਇਸ ਦਾ ਨਾਮ ਖੰਨਾ ਸ਼ਹਿਰ ਦੇ ਵਿੱਚ ਔਰ ਇਹਦੇ ਚੌਗਿਰਦੇ ਵਿੱਚ ਬਹੁਤ ਉੱਚਾ ਹੋਏਗਾ, ਜੋ ਅਸੀਂ ਉਮੀਦ ਕਰਦੇ ਹਾਂ। ਕਰਦੇ ਨੇ, ਪਰ ਸਾਡੀ ਇਹ ਗੱਲ ਅਧੂਰੀ ਰਹੇਗੀ ਜੇ ਮੈਂ ਤੁਹਾਨੂੰ ਰੋਟਰੀ ਬਾਰੇ ਇਹ ਗੱਲ ਨਾ ਦੱਸਾਂਗਾ ਕਿ ਰੋਟਰੀ ਕੰਮ ਕੀ ਕਰਦੀ ਹੈ। ਰੋਟਰੀ ਦਾ ਨਾਮ ਕਲੱਬ ਹੈ, ਲੇਕਿਨ ਇਹ ਕਲੱਬ ਨਹੀਂ ਹੈ। ਇਹ ਇੱਕ ਸੰਸਥਾ ਹੈ ਜੋ ਕਿ 1905 ਦੇ ਵਿੱਚ ਬਣੀ, ਅਮਰੀਕਾ ਦੇ ਵਿੱਚ ਦੋ ਵਿਅਕਤੀਆਂ ਨੇ ਬਣਾਈ, 2 ਤੋਂ 4, ਔਰ ਇਸ ਟਾਈਮ 1.2 ਮਿਲੀਅਨ ਮੈਂਬਰ ਨੇ ਜੀ 200 ਦੇਸ਼ਾਂ ਦੇ ਵਿੱਚ। ਇੰਨਾ UNO ਦਾ ਝੰਡਾ ਨਹੀਂ ਹੈ ਜਿੰਨਾ ਸਾਡਾ ਰੋਟਰੀ ਦਾ ਇੱਕ ਝੰਡਾ ਹੈ, UNO ਤੋਂ ਵੀ ਬੜਾ। 200 ਦੇਸ਼ਾਂ ਵਿੱਚ ਸਾਡੀਆਂ ਇਹ ਚੈਰਿਟੀ ਕਲੱਬਸ ਹੈਗੀਆਂ ਨੇ, ਜਿਨ੍ਹਾਂ ਵਿੱਚ ਮਿਸ਼ਨ ਸਾਰਿਆਂ ਦਾ ਇੱਕੋ ਹੈ, ਜਿਹੜਾ ਕਿ ਸੇਵਾ, ਸਰਵਿਸ, ਫੈਲੋਸ਼ਿਪ ਔਰ ਇਹ ਮੇਨ ਸਾਡਾ ਕੰਮ ਹੈ। ਫਰੈਂਡਸ਼ਿਪ ਤਾਂ ਹੈ ਹੀ ਹੈ। ਤੁਸੀਂ ਦੇਖ ਰਹੇ ਹੋ, ਅਸੀਂ ਵੱਖਰੇ ਵੱਖਰੇ ਕਲਾਸੀਫਿਕੇਸ਼ਨ ਤੋਂ ਜੁੜੇ ਹਾਂ, ਲੇਕਿਨ ਦੋਸਤੀ ਸਾਡੀ ਇੰਨੀ ਹੈ ਕਿ ਇੱਕ ਕਾਲ ਦੇ ਉੱਤੇ ਅਸੀਂ ਪ੍ਰੈਜ਼ੀਡੈਂਟ ਸਾਹਿਬ ਦੇ ਇਹ ਅਸੀਂ ਸਾਰੇ ਆਪਣੇ ਇੱਥੇ ਆ ਗਏ ਔਰ ਇਹਨਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਜੈਕਟ ਸ਼ੁਰੂ ਹੋਇਆ। ਤੋ ਰੋਟਰੀ ਦੇ ਬਾਰੇ ਕੁਝ ਗੱਲਾਂ ਮੈਂ ਜ਼ਰੂਰ ਦੱਸਣਾ ਚਾਹਾਂਗਾ ਕਿ ਰੋਟਰੀ ਕੰਮ ਕੀ ਕਰਦੀ ਹੈ। ਰੋਟਰੀ ਨੇ ਸਮਾਜ ਦੇ ਵਿੱਚ ਸਾਰੇ ਏਰੀਏ ਕਵਰ ਕਰਦੀ ਹੈ। ਐਨਵਾਇਰਮੈਂਟ, ਅਸੀਂ ਬਹੁਤ ਸਾਰਾ ਕੰਮ ਕਰਦੇ ਹਾਂ ਐਨਵਾਇਰਮੈਂਟ ਦੇ ਉੱਤੇ, ਟਰੀ ਪਲਾਂਟੇਸ਼ਨਸ ਔਰ ਵਾਟਰ ਪੋਲਿਊਸ਼ਨ ਤੇ ਕੰਮ ਕਰਦੇ ਹਾਂ ਅਸੀਂ, ਵਾਟਰ ਸੈਨੀਟੇਸ਼ਨ ਤੇ ਕੰਮ ਕਰਦੇ ਹਾਂ। ਸਕੂਲਾਂ 'ਚ ਅਸੀਂ ਹੈਂਡ ਵਾਸ਼ ਸਟੇਸ਼ਨ ਬਹੁਤ ਸਾਰੇ ਸਕੂਲਾਂ 'ਚ ਲਗਾਏ ਨੇ। ਉਸ ਤੋਂ ਬਾਅਦ ਵੂਮਨ ਹੈਲਥ, ਚਾਈਲਡ ਹੈਲਥ ਔਰ ਇਹਦੇ ਨਾਲ ਨਾਲ ਅਸੀਂ ਰੋਟਰੀ ਜਿਹੜੀ ਹੈ, ਇੰਨੇ ਸੱਤ ਤਰ੍ਹਾਂ ਦੇ ਕੰਮ, ਸਾਡੇ 7 ਏਰੀਆ ਆਫ ਸਰਵਿਸ ਹੈਗੇ ਨੇ। ਅਸੀਂ ਕਨਫਲਿਕਟ ਮੈਨੇਜਮੈਂਟ, ਲੋਕਾਂ ਵਿੱਚ ਕਈ ਵਾਰੀ ਡਿਸਪਿਊਟ ਹੁੰਦਾ ਹੈ, ਉਹਨਾਂ ਦੀ ਵੀ ਇਹ ਰੋਟਰੀ ਜਿਹੜੀ ਹੈ ਹੈਲਪ ਕਰਦੀ ਹੈ। ਉਹ ਪੋਲੀਓ ਦੀ ਜਿੰਨੀ ਬਿਮਾਰੀ ਹੈ, ਉਹਦੀ ਦਵਾਈ ਪੋਲੀਓ ਐਰੈਡੀਕੇਸ਼ਨ ਦੇ ਵਿੱਚ ਰੋਟਰੀ ਦਾ ਨਾਮ ਹੈ, ਰੋਟਰੀ ਨੇ ਹੀ ਕੀਤੀ ਹੈ। ਮੈਂ ਬਿਲਕੁਲ ਡੰਕੇ ਦੀ ਚੋਟ ਤੇ ਕਹਿ ਸਕਦਾ ਕਿ ਡਾਕਟਰਸ ਜਿੰਨੇ ਨੇ, ਉਹ ਸਾਡੇ ਹੈਲਪਿੰਗ ਹੈਂਡ ਤਾਂ ਰਹੇ ਨੇ, but the amount service, volunteer ਉਹ ਰੋਟਰੀ ਨੇ ਸਾਰਾ ਵਰਲਡ ਤੇ ਕੀਤਾ ਔਰ 2012 ਦੇ ਵਿੱਚ ਪੋਲੀਓ ਪੂਰੀ ਤਰ੍ਹਾਂ ਐਰੈਡੀਕੇਟ ਹੋ ਚੁੱਕਿਆ ਵਰਲਡ ਦੇ ਵਿੱਚੋਂ। ਦੋ ਦੇਸ਼ ਰਹਿ ਗਏ ਨੇ ਜਿਹੜੇ ਸਾਡੀ ਨਜ਼ਰ 'ਚ ਹੈਗੇ ਨੇ। ਪਾਕਿਸਤਾਨ 'ਚ ਹੁਣ ਥੋੜ੍ਹੇ ਜਿਹੇ ਕੇਸ ਵੱਧ ਗਏ ਨੇ, ਪਹਿਲਾਂ ਤਾਂ ਚਾਰ ਹੀ ਸੀਗੇ, ਹੁਣ 60-70 ਕੇਸ ਜਿਹੜੀ ਵਾਈਲਡ ਜਿਹੜੀ ਹੈ ਪੋਲੀਓ ਦੇ ਆਏ ਨੇ, ਕਿਉਂਕਿ ਜਿਹੜੇ ਮੁਸਲਿਮ ਕੰਟਰੀ ਸੀਗੇ ਇਹਨਾਂ ਵਿੱਚ।
ਆ ਕੇ ਬੜੀ ਖੁਸ਼ੀ ਹੋਈ ਔਰ ਅਰੋੜਾ ਸਾਹਿਬ ਤੋਂ ਕਾਫੀ ਇਨਫੋਰਮੇਸ਼ਨ ਮਿਲੀ ਰੋਟਰੀ ਕਲੱਬ ਬਾਰੇ। ਤੇ ਮੈਂ ਮੋਰਿੰਡੇ ਤੋਂ ਬਿਲੋਂਗ ਕਰਦਾ। ਕਿਸੇ ਟਾਈਮ ਜਦੋਂ ਸਾਡਾ ਬਚਪਨ ਸੀ, ਬਜ਼ੁਰਗਾਂ ਦੇ ਜਦੋਂ ਅੱਖਾਂ ਦੇ ਆਪਰੇਸ਼ਨ ਹੋਇਆ ਕਰਦੇ ਸੀ, ਤਾਂ ਕਦੇ ਬਜ਼ੁਰਗਾਂ ਤੋਂ ਅਸੀਂ ਆਪਣੇ ਕੰਨੀਂ ਸੁਣੀਆਂ ਗੱਲਾਂ ਦੱਸਦਾ, ਕਦੇ ਇਹ ਨਹੀਂ ਸੁਣਿਆ ਸੀ ਕਿ ਫਲਾਣੇ ਨੇ ਫਲਾਣੇ ਡਾਕਟਰ ਤੋਂ ਟ੍ਰੀਟਮੈਂਟ ਕਰਾਉਣਾ ਹੈ ਜਾਂ ਲੈਂਸ ਪਾਉਣੇ ਨੇ। ਲੋਕ ਐਂ ਕਹਿੰਦੇ ਸੀ ਕਿ ਫਲਾਣੇ ਮਹੀਨੇ ਰੋਟਰੀ ਦਾ ਕੈਂਪ ਲੱਗੇਗਾ ਤਾਂ ਸਾਡੇ ਅੱਖਾਂ ਦੇ ਆਪਰੇਸ਼ਨ ਹੋਣਗੇ। ਇੱਕ ਬਚਪਨ ਦੀ ਯਾਦ ਜਿਹੜੀ ਹੈ ਉਹ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਕਿ ਰੋਟਰੀ ਨੂੰ ਮਾਰਕੀਟ ਦੇ ਵਿੱਚ ਸਮਾਜ ਕਿੱਦਾਂ ਦੇਖਦਾ ਹੈ। ਇਹ ਹੈਲਪਿੰਗ ਟੂਲ ਦੇ ਲਈ ਹੀ ਦੇਖਦਾ ਹੈ ਕਿ ਜਿੱਥੇ ਸਰਕਾਰ ਨਹੀਂ ਪਹੁੰਚ ਸਕਦੀ ਤਾਂ ਰੋਟਰੀ ਉੱਥੇ ਹੈਲਪ ਕਰਦੀ ਹੈ। ਤੇ ਅੱਜ ਹੋਰ ਵੀ ਬਹੁਤ ਕੁਝ ਜਾਣਕਾਰੀ ਮਿਲੀ ਜੋ ਪਹਿਲਾਂ ਨਹੀਂ ਸੀ ਸਾਨੂੰ ਪਤਾ। ਤੇ ਮੈਂ ਗੱਲ ਕਰਾਂਗਾ ਲਾਈਫ ਕੇਅਰ ਫਾਊਂਡੇਸ਼ਨ ਦੀ। ਲਾਈਫ ਕੇਅਰ ਫਾਊਂਡੇਸ਼ਨ ਇੱਕ ਐਨਜੀਓ ਹੈ ਜੋ ਕਿ ਬਿਨਾਂ ਕਿਸੇ ਡੋਨੇਸ਼ਨ ਤੋਂ ਸਮਾਜ ਦੇ ਵਿੱਚ ਡਾਇਗਨੋਸਟਿਕ ਦੀ ਇੱਕ ਸੇਵਾ ਦੀ ਲਹਿਰ ਚਲਾਈ ਹੈ। ਇਸ ਲਹਿਰ ਦੇ ਮਾਧਿਅਮ ਦੇ ਰਾਹੀਂ ਪਿੰਡਾਂ ਸ਼ਹਿਰਾਂ ਦੇ ਵਿੱਚ, ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ 100 ਦੇ ਲਾਗੇ ਛਾਗੇ ਸ਼ਹਿਰਾਂ ਦੇ ਵਿੱਚ ਚੈਰੀਟੇਬਲ ਕਲੈਕਸ਼ਨ ਦੀਆਂ ਲੈਬ ਚੱਲਦੀਆਂ ਨੇ, ਜੋ ਕਿ ਮਾਰਨਿੰਗ 7 ਵਜੇ ਤੋਂ ਲੈ ਕੇ 12 ਵਜੇ ਤੱਕ ਉੱਥੇ ਸਾਡਾ ਸਟਾਫ ਬੈਠਦਾ ਹੈ ਤੇ ਸੈਂਪਲ ਕਲੈਕਸ਼ਨ ਕਰਦਾ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਡੀ ਪ੍ਰੋਸੈਸਿੰਗ ਲੈਬ ਹੈ, ਜੋ ਕਿ ਡੇਰਾਬੱਸੀ ਦੇ ਵਿੱਚ ਸਥਿਤ ਹੈ, ਉਹ NABL ਐਕਰੀਡੇਟਡ ਲੈਬ ਹੈ। NABL ਇੱਕ ਸੰਸਥਾ ਹੈ ਜੋ ਕਿ ਭਾਰਤ ਸਰਕਾਰ ਦੁਆਰਾ ਚਲਾਈ ਜਾਂਦੀ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਆਲ ਓਵਰ ਇੰਡੀਆ, ਵਰਲਡ ਦਾ ਸਭ ਤੋਂ ਜ਼ਿਆਦਾ ਪੋਪੂਲੇਟਡ ਕੰਟਰੀ, ਉਹਦੇ ਵਿੱਚ ਹਾਰਡਲੀ 3000 ਲੈਬਾਂ ਨੇ ਜੋ ਕਿ NABL ਐਕਰੀਡੇਟਡ ਨੇ ਔਰ ਲਾਈਫ ਕੇਅਰ ਫਾਊਂਡੇਸ਼ਨ ਉਹਨਾਂ 3000 ਲੈਬਾਂ ਦੇ ਵਿੱਚੋਂ ਇੱਕ ਹੈਗੀ ਹੈ। ਔਰ NABL ਦੀ ਜੋ ਗਾਈਡਲਾਈਨਸ ਹੈ, ਜਦੋਂ ਤੁਸੀਂ NABL guidelines ਦੇ ਨਾਲ ਚੱਲਦੇ ਹੋ ਤਾਂ ਤੁਹਾਨੂੰ ਆਪਣੇ ਆਪ ਜੋ ਉੱਥੇ ਵਰਕਿੰਗ ਟੀਮ ਦੇ ਵਿੱਚ ਹੈ, ਜੋ ਸਾਡੇ ਨਾਲ ਜੁੜੇ ਨੇ ਤੇ ਅੱਜ ਤੋਂ ਤੁਸੀਂ ਵੀ ਸਾਡੇ ਨਾਲ ਜੁੜੇ ਹੋ, ਤਾਂ ਤੁਹਾਨੂੰ ਇੱਕ ਫੀਲ ਆਏਗਾ ਕਿ ਇੱਕ ਆਰਡੀਨਰੀ ਲੈਬ ਤੇ ਇੱਕ NABL ਐਕਰੀਡੇਟਡ ਲੈਬ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੁੰਦਾ। NABL ਨੇ ਕਈ ਸਾਲਾਂ ਦੀ ਰਿਸਰਚ ਔਰ ਸ਼ੋਧ ਦੇ ਰਾਹੀਂ ਕੁਝ ਫਲਸਫੇ ਤਿਆਰ ਕੀਤੇ ਹੋਏ ਨੇ ਕਿ ਇਸ ਚੀਜ਼ ਨੂੰ ਇਸ ਤਰੀਕੇ ਨਾਲ ਕਰੋਗੇ ਤਾਂ ਕਦੇ ਤੁਹਾਨੂੰ ਵੇਰੀਏਸ਼ਨ ਨਹੀਂ ਮਿਲੇਗੀ। ਕੰਪਨੀ ਇਕਵਿਪਮੈਂਟ ਬਣਾਉਂਦੀ ਹੈ, ਰੀਏਜੈਂਟ ਬਣਾਉਂਦੀ ਹੈ, ਉਹਨੂੰ ਕੋਈ ਵੀ ਪ੍ਰੋਸੀਡ ਕਰ ਲੇਗਾ, ਬਟ ਜਦੋਂ ਤੁਸੀਂ ਇੱਕ SOP ਦੇ ਆਧਾਰ ਤੇ ਉਹ ਕੰਮ ਕਰਦੇ ਹੋ ਤਾਂ ਉੱਥੇ ਜੋ ਕਲੈਰੀਕਲ ਮਿਸਟੇਕ ਹੁੰਦੀ, ਉਹ ਬਿਲਕੁਲ ਨਾ ਦੇ ਬਰਾਬਰ ਹੋ ਜਾਂਦੀ ਹੈ। ਦੂਸਰਾ, NABL guideline ਦੇ ਅਕੋਰਡਿੰਗ ਤੁਸੀਂ ਇੰਟਰਨਲ ਤੇ ਕੁਆਲਿਟੀ ਕੰਟਰੋਲ ਚੈੱਕ ਡੇਲੀ ਲਗਾਉਂਦੇ ਹੋ, ਉਸ ਕਰਕੇ ਤੁਹਾਡੀ ਜਿਹੜੀ ਰਿਪੋਰਟ ਹੈ ਉਹ ਜ਼ਿਆਦਾ ਰਿਲਾਇਬਲ ਹੋ ਜਾਂਦੀ ਹੈ। ਤੇ ਤੀਸਰਾ ਜੋ ਸਭ ਤੋਂ ਵੱਡਾ ਪੁਆਇੰਟ ਹੁੰਦਾ ਟਰਾਂਸਪੋਰਟੇਸ਼ਨ ਦਾ, ਲਾਈਫ ਕੇਅਰ ਫਾਊਂਡੇਸ਼ਨ ਕਿਸੇ ਵੀ ਥਰਡ ਪਾਰਟੀ ਟਰਾਂਸਪੋਰਟੇਸ਼ਨ ਦੇ ਉੱਤੇ ਡਿਪੈਂਡ ਨਹੀਂ ਹੈ। ਜੋ ਵੀ ਸੈਂਪਲ ਜਾਂ ਬਾਡੀ ਫਲੂਇਡ ਕਿਸੇ ਵੀ ਸ਼ਹਿਰ ਦੇ ਵਿੱਚ ਲਿਆ ਜਾਂਦਾ ਹੈ, ਉਸ ਨੂੰ ਇੱਕ ਐਂਬੀਐਂਟ ਟੈਂਪਰੇਚਰ ਦੇ ਉੱਤੇ ਮੇਨਟੇਨ ਕੀਤਾ ਜਾਂਦਾ ਹੈ ਤੇ ਲਾਈਫ ਕੇਅਰ ਫਾਊਂਡੇਸ਼ਨ ਦਾ ਆਪਣਾ ਟਰਾਂਸਪੋਰਟ ਵਿੰਗ ਹੈ, ਜਿਹਦੇ ਵਿੱਚ ਉਹਨਾਂ ਗੱਡੀਆਂ ਦੇ ਵਿੱਚ ਵੀ ਡਾਟਾ ਲੌਗਰ ਦੀ ਸੁਵਿਧਾ ਰਹਿੰਦੀ ਹੈ, ਜੋ ਕਿ ਹਰ 15 ਮਿੰਟ ਬਾਅਦ ਉਸ ਗੱਡੀ ਦੇ ਅੰਦਰ ਰੱਖੇ ਬਾਕਸ ਦਾ ਟੈਂਪਰੇਚਰ ਨੋਟ ਕਰਦੀ ਹੈ। ਤਾਂ ਕੋਈ ਵੀ ਸੈਂਪਲ, ਚਾਹੇ ਉਹ ਜਲੰਧਰ ਤੋਂ ਚੱਲ ਰਿਹਾ ਹੈ ਜਾਂ ਕਪੂਰਥਲਾ ਸਾਈਡ ਤੋਂ ਚੱਲ ਰਿਹਾ ਹੈ, ਮਾਨਸਾ ਸਾਈਡ ਤੋਂ ਚੱਲ ਰਿਹਾ ਹੈ, ਤਾਂ ਉਹ ਸਾਡੀ ਆਪਣੀ ਟਰਾਂਸਪੋਰਟੇਸ਼ਨ ਦੇ ਵਿੱਚ ਆਉਂਦਾ ਹੈ ਤੇ ਹਰ 15 ਮਿੰਟ ਦੇ ਬਾਅਦ ਜੋ ਬਾਕਸ ਹੈ ਉਹਦੀ ਰੀਡਿੰਗ ਲਈ ਜਾਂਦੀ ਹੈ ਤੇ ਉਹ ਜ਼ਿਆਦਾ ਟੈਂਪਰੇਚਰ ਵੇਰੀ ਨਹੀਂ ਕਰਦਾ। ਇਸ ਕਰਕੇ ਸਾਡੇ ਜਿਹੜੇ ਰਿਜ਼ਲਟ ਹੈ ਉਹ ਕਾਫੀ ਜ਼ਿਆਦਾ ਬੈਸਟ ਮੰਨੇ ਜਾਂਦੇ ਨੇ। ਤੇ 32 PGI, 16, even DMC ਔਰ ਜਿੰਨੇ ਵੀ ਪ੍ਰਾਈਵੇਟ ਹਸਪੀਟਲ ਨੇ, ਸਿਵਲ ਹਸਪੀਟਲ ਨੇ, ਉੱਥੇ ਲਾਈਫ ਕੇਅਰ ਫਾਊਂਡੇਸ਼ਨ ਦੀ ਰਿਪੋਰਟ ਨੂੰ ਮਾਨਤਾ ਹੈਗੀ ਹੈ। That's it.
ਹਰ ਕਦਮ ਤੇ ਇਮਤਿਹਾਨ ਦੇਣਗੇ। ਆਪਾਂ ਰੋਟੇਰੀਅਨਸ ਨੇ ਮੈਕਸਿਮਮ ਐਫਰਟ ਕਰਨਾ ਹੈ ਕਿ ਮੈਕਸਿਮਮ ਆਪਾਂ ਇੱਥੇ ਪੇਸ਼ੈਂਟ ਲੈਬ ਦੇ ਟੈਸਟਾਂ ਲਈ ਭੇਜੀਏ। ਭਾਂਬਰੀ ਸਾਹਿਬ ਹਰ ਸਟੈਪ ਤੇ ਇਮਤਿਹਾਨ ਦੇਣਗੇ ਕਿ ਦੇਖੋ ਮੈਂ ਕਿੰਨਾ ਸਕਸੈਸਫੁਲ, ਸਾਰੀਆਂ ਰਿਪੋਰਟਾਂ ਰਿਲਾਇਬਲ ਦੇ ਰਿਹਾ। ਤੇ ਹੁਣ ਮੈਂ ਭਾਂਬਰੀ ਸਾਹਿਬ ਨੂੰ ਇਨਵਾਈਟ ਕਰੂੰਗਾ as club president ਕੁਝ ਬੋਲਣਾ ਚਾਹੁੰਦੇ।
ਜਿਵੇਂ ਕਿ ਲੈਬ ਬਾਰੇ ਸਾਰਾ ਡਿਸਕ੍ਰਾਈਬ ਸਦੀਕ ਸਾਹਿਬ ਨੇ ਕਰਤਾ ਔਰ ਰੋਟਰੀ ਬਾਰੇ ਬਹੁਤ ਕੁਝ ਸਾਡੇ ਸੀਨੀਅਰ ਰੋਟੇਰੀਅਨ MR Arora ਜੀ ਨੇ ਬਹੁਤ ਕੁਝ ਰੋਟਰੀ ਬਾਰੇ ਦੱਸਿਆ, ਜਿਹੜਾ ਕਿ ਖਤਮ ਨਹੀਂ ਹੋ ਸਕਦਾ। ਜਿੰਨਾ ਮਰਜ਼ੀ ਚਾਹੇ ਪੂਰਾ ਦਿਨ ਆਪਾਂ ਲਾ ਲਈਏ, ਰੋਟਰੀ ਦਾ ਬਹੁਤ ਜ਼ਿਆਦਾ ਕੁਝ ਦੱਸਣ ਵਾਲਾ ਹੈ। ਤੇ ਮੈਂ ਹੁਣ ਉਸ ਗੱਲ ਤੋਂ ਇਲਾਵਾ ਪਹਿਲਾਂ ਤਾਂ ਇੱਕ ਇਹ ਕਹੂੰਗਾ ਵੀ ਲਾਈਫ ਕੇਅਰ ਦੇ ਸਾਡੇ ਸਾਰੇ ਸੱਜਣ ਆਏ ਹੋਏ ਨੇ, ਸਾਰੀ ਟੀਮ ਆਈ ਹੋਈ ਆ, ਉਹਨਾਂ ਦਾ ਮੈਂ ਸਾਰਿਆਂ ਨਾਲੋਂ ਪਹਿਲਾਂ thank you ਕਰੂੰਗਾ ਕਿ ਉਹਨਾਂ ਨੇ ਸਾਨੂੰ ਉਰੇ ਰੋਟਰੀ 'ਚ ਮਤਲਬ ਆਪਣਾ ਪੂਰਾ ਸੇਵਾਵਾਂ ਦੇਣ ਦਾ ਔਰ ਨਿਸ਼ਕਾਮ ਹੋ ਕੇ ਕੰਮ ਕਰਨ ਵਾਸਤੇ ਸਾਡੇ ਨਾਲ ਇੱਕ ਜੁਆਇੰਟ ਵੈਂਚਰ ਕੀਤਾ। ਔਰ ਇਹਦੇ ਇੰਟਰਲਿੰਕ ਦੀ ਮੈਂ ਇੱਕ ਗੱਲ ਕਰੂੰਗਾ ਤੁਹਾਡੇ ਨਾਲ, ਜਿਹੜੀ ਕਿ ਮੈਂ ਆਇਆ ਤਾਂ thanks ਕਰਨ ਸੀ, ਪਰ ਮੇਰੇ ਧਿਆਨ 'ਚ ਆ ਗਈ ਗੱਲ ਵੀ ਅਸੀਂ ਜਿਹੜਾ ਰੋਟੇਰੀਅਨ ਆ ਸਾਡਾ, ਜਿਹੜਾ ਹਾਊਸ 'ਚ ਹਰੇਕ ਗੱਲ ਪਾਸ ਹੁੰਦੀ ਹੈ, ਕੋਈ ਵੀ ਇੱਕ ਸਿੰਗਲ ਬੰਦਾ ਕੋਈ ਵੀ ਡਿਸੀਜਨ ਨਹੀਂ ਲੈ ਸਕਦਾ। ਰੋਟਰੀ ਦਾ ਕਲਚਰ ਆ। ਮੈਂ ਪ੍ਰੈਜ਼ੀਡੈਂਟ ਹੈਗਾ, ਪਰ ਉਹ ਇਹਨਾਂ ਸਾਰਿਆਂ ਰੋਟੇਰੀਅਨ ਨੇ ਬਣਾਇਆ ਹੋਇਆ ਪ੍ਰੈਜ਼ੀਡੈਂਟ ਆ। ਪਰ ਮੈਂ ਜੇ ਤੁਸੀਂ ਕਹੋ ਮੈਂ ਇਕੱਲਾ ਕੋਈ ਡਿਸੀਜਨ ਲੈ ਲੂੰਗਾ, ਉਹ ਨਹੀਂ ਲੈ ਸਕਦਾ। ਜੇ ਲੈਬ ਅੱਜ ਖੁੱਲੀ ਆ ਜਾਂ ਉਰੇ ਐਸਾ ਉਪਰਾਲਾ ਹੋਇਆ ਹੈ ਜਿਹਦੇ ਨਾਲ ਲੋਕਾਂ ਦਾ ਔਰ ਨੀਡੀ ਪਰਸਨਸ ਦਾ ਫਾਇਦਾ ਹੋਊਗਾ, ਉਹ ਜਿੰਨੇ ਸ਼ਖਸੀਅਤਾਂ ਉਰੇ ਬੈਠੀਆਂ, ਜਿਨ੍ਹਾਂ ਨੂੰ ਤੁਹਾਡੇ ਨਾਲ MR Arora ਜੀ ਨੇ ਇੰਟਰੋਡਿਊਸ ਕਰਾਇਆ, ਉਹ ਸਾਰਿਆਂ ਦਾ ਉਨਾ ਹੀ ਯੋਗਦਾਨ ਹੈ ਜਿੰਨਾ ਮੇਰਾ ਹੈ। ਮੇਰਾ ਇਹ ਇਕੱਲੇ ਦਾ ਕੋਈ ਯੋਗਦਾਨ ਨਹੀਂ। ਹਰੇਕ ਬੰਦੇ ਦੀ ਉਰੇ ਯੈਸ ਹੁੰਦੀ ਹੈ ਤਾਂ ਉਰੇ ਕੋਈ ਉਪਰਾਲਾ ਫਾਈਨਲ ਹੁੰਦਾ ਹਾਊਸ 'ਚ। ਨੰਬਰ 2 ਤੇ ਮੈਂ ਇੱਕ ਲਾਈਫ ਕੇਅਰ ਤੋਂ ਤੁਹਾਡੇ ਤੋਂ ਹੀ ਡਿਮਾਂਡ ਕਰੂੰਗਾ ਵੀ ਇਹ ਜਿਹੜਾ ਆਪਾਂ ਹਲੇ ਇੱਕ ਰੋਟਰੀ ਦਾ ਇੱਕ ਆਪਾਂ ਪੋਰਸ਼ਨ ਜਾਂ ਇੱਕ ਕਾਰਨਰ ਜਾਂ ਇੱਕ ਥੋੜਾ ਜਿਹਾ ਸਪੇਸ ਆਪਾਂ ਯੂਜ਼ ਕਰਦੇ ਹਾਂ, ਜਿਹੜੀ ਕਿ ਅਸੀਂ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਦੇ ਰਹੇ ਹਾਂ ਔਰ ਤੁਸੀਂ ਉਹਦੇ ਬਦਲੇ 'ਚ ਸਾਡੇ ਤੋਂ ਘੱਟ ਰੇਟ ਤੇ ਤੁਸੀਂ ਸਾਨੂੰ ਸੇਵਾਵਾਂ ਦੇਣ ਨੂੰ ਤਿਆਰ ਹੋਏ ਹੋ, ਤਾਂ ਤੁਹਾਡੇ ਤੋਂ ਅਸੀਂ ਇੱਕ ਆਉਣ ਵਾਲੇ ਟਾਈਮ 'ਚ ਡਿਮਾਂਡ ਕਰਾਂਗੇ, ਹਰਦੀਪ ਜੀ ਨਾਲ ਗੱਲ ਕਰਾਂਗੇ, ਤੁਹਾਡੇ ਨਾਲ ਕਰਾਂਗੇ ਜਾਂ ਤੁਹਾਡੇ ਡਾਇਰੈਕਟਰ ਸਾਹਿਬ ਆਏ ਨੇ ਉਹਨਾਂ ਨਾਲ ਗੱਲ ਕਰਾਂਗੇ ਵੀ ਅਸੀਂ ਆਉਣ ਵਾਲੇ ਟਾਈਮ 'ਚ ਜੇ ਉਹਦੇ ਫੁੱਟਫਾਲ ਔਰ ਤੁਹਾਨੂੰ ਰਿਜ਼ਲਟ ਅੱਛੇ ਹੋਏ ਤਾਂ ਅਸੀਂ ਇੱਕ ਤੁਹਾਡੇ ਤੋਂ ਫੇਵਰ ਲਵਾਂਗੇ ਇੱਕ ਫਾਈਨੈਂਸ਼ੀਅਲੀ। ਫਾਈਨੈਂਸ਼ੀਅਲੀ ਸਾਨੂੰ ਕੋਈ ਪ੍ਰੋਫਿਟ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ। ਸਾਨੂੰ ਇਹ ਚਾਹੀਦਾ ਹੋਊਗਾ ਵੀ ਸਾਡੇ ਕੋਲ ਹੋਰ ਵੀ ਲੈਬ, ਸਾਡੇ ਅਮਨ ਜੀ ਨੇ ਇਹਦੇ ਉੱਪਰ ਬਹੁਤ ਕੰਮ ਕੀਤਾ ਸੀ, ਸਾਡੇ PP ਨੇ, ਪਾਸਟ ਪ੍ਰੈਜ਼ੀਡੈਂਟ, ਤਾਂ ਸਾਡੇ ਕੋਲ ਹੋਰ ਬਹੁਤ ਲੈਬਸ ਆਈਆਂ ਸੀ, ਉਹਨਾਂ ਦੇ ਰੇਟ ਵੀ ਅਸੀਂ ਕੰਸੀਡਰ ਕੀਤੇ ਹੋਏ ਨੇ, ਲਗਭਗ ਚੈਰੀਟੇਬਲ ਹੀ ਸੀਗੀਆਂ ਉਹ ਵੀ। ਤਾਂ ਉਹ ਸਾਨੂੰ ਹੋਰ ਆਪਸ਼ਨਸ ਵੀ ਦੇ ਰਹੀਆਂ ਸੀ ਵੀ ਅਸੀਂ ਤੁਹਾਨੂੰ ਬਾਹਰ ਇੱਕ ਕੈਬਿਨ ਬਣਾ ਦਾਂਗੇ, ਇੱਕ ਏਸੀ ਲਾ ਦਾਂਗੇ। ਹਲੇ ਅਸੀਂ ਤੁਹਾਡੇ ਤੋਂ ਐਸੀ ਕੋਈ ਡਿਮਾਂਡ ਨਹੀਂ ਕਰਨੀ, ਸਾਨੂੰ ਨਹੀਂ ਚਾਹੀਦਾ। ਸਾਡੇ ਕੋਲ ਤਾਂ ਉਰੇ ਆਲਰੇਡੀ 5-6 ਏਸੀ ਲੱਗੇ ਹੋਏ ਨੇ ਸਾਡੇ ਵਾਸਤੇ। ਅਸੀਂ ਚਾਹੁੰਦੇ ਹਾਂ ਤੁਹਾਨੂੰ ਇੱਕ ਸੈਪਰੇਟ ਹੀ ਬਾਹਰ ਹੀ ਤੁਹਾਨੂੰ ਇੱਕ ਕੈਬਿਨ ਦਈਏ ਜਿਹਦੇ 'ਚ ਤੁਹਾਡਾ ਹੀ ਲੌਕ ਐਂਡ ਕੀ ਹੋਵੇ, ਤੁਹਾਡਾ ਹੀ ਸਾਰਾ ਇੰਤਜ਼ਾਮ ਹੋਵੇ, ਤੁਹਾਡਾ ਹੀ ਬੰਦਾ ਆ ਕੇ ਖੋਲ੍ਹੇ, ਤੁਹਾਡਾ ਹੀ ਬੰਦਾ ਆ ਕੇ ਬੰਦ ਕਰੇ। ਉਹ ਆਉਣ ਵਾਲੇ ਟਾਈਮ 'ਚ, ਕਿਉਂਕਿ ਪਹਿਲਾਂ ਤੁਸੀਂ ਉਹ ਆਪਾਂ ਫੁੱਟਫਾਲ ਦੇਖ ਲਈਏ ਕੀ ਰਿਜ਼ਲਟ ਆਉਂਦੇ ਨੇ, ਲੋਕ ਸ਼ਹਿਰ ਦੇ ਸੈਟੀਸਫਾਈਡ ਹੁੰਦੇ ਨੇ, ਸਾਡੇ ਰੋਟੇਰੀਅਨ ਸੈਟੀਸਫਾਈਡ ਹੁੰਦੇ ਨੇ, ਤਾਂ ਉਹ ਤੋਂ ਬਾਅਦ ਤੁਹਾਡੇ ਤੋਂ ਅਸੀਂ ਡਿਮਾਂਡ ਜ਼ਰੂਰ ਕਰਾਂਗੇ। ਸਾਨੂੰ ਕੁਝ ਨਹੀਂ ਚਾਹੀਦਾ ਵੀ ਕੋਈ ਅਸੀਂ ਤੁਹਾਡੇ ਤੋਂ ਕੋਈ ਪਰ ਪਰਸਨ ਕੋਈ ਪੈਸਾ ਲੈਣਾ ਜਾਂ ਕੁਝ ਲੈਣਾ, ਸਾਨੂੰ ਕੁਝ ਨਹੀਂ ਚਾਹੀਦਾ।
ਹੁਣ ਵੀ ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਹੀ ਆਪਣੀ ਲੈਂਡ ਆ ਜਾਂ ਆਪਣੀ ਸਪੇਸ ਆ, free of cost as a charitable ਹੀ ਦਿੱਤੀ ਆ। ਔਰ ਅਸੀਂ ਇਹ ਉਮੀਦ ਕਰਦੇ ਹਾਂ ਕਿ ਆਪਾਂ ਇਹਨੂੰ ਰਲ ਮਿਲ ਕੇ ਇਸ ਉਪਰਾਲੇ ਨੂੰ, ਜਿਹੜਾ ਇੱਕ ਨੋਬਲ ਕਾਜ਼ ਕਰਨ ਜਾ ਰਹੇ ਹਾਂ, ਉਹਨੂੰ ਐਵੇਂ ਹੀ ਲੰਬੇ ਤੌਰ ਤੇ ਚਲਾਵਾਂਗੇ। ਤੇ ਇਹ ਤੁਹਾਨੂੰ ਮੇਰੀ ਰਿਕੁਐਸਟ ਆ ਸਾਰੇ ਰੋਟਰੀ ਕਲੱਬ ਖੰਨਾ ਵੱਲੋਂ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਆਏ, ਟਾਈਮ ਕੱਢਿਆ ਔਰ ਸਾਨੂੰ ਇਸ ਲਾਇਕ ਸਮਝਿਆ ਸਾਡੇ ਰੋਟਰੀ ਕਲੱਬ ਨੂੰ ਕਿ ਅਸੀਂ ਇਹ ਸੇਵਾਵਾਂ, ਤੁਹਾਨੂੰ ਪਤਾ ਵੀ ਅਸੀਂ ਇਹ ਸੇਵਾਵਾਂ, ਜਿਵੇਂ ਤੁਸੀਂ ਸਰੀਰ ਸਾਹਿਬ ਦੱਸਿਆ ਵੀ ਬਚਪਨ 'ਚ ਆਪਾਂ ਇਹੀ ਸਮਝਦੇ ਸੀ ਵੀ ਰੋਟਰੀ ਕਲੱਬ ਹੀ ਅੱਖਾਂ ਦੇ ਆਪਰੇਸ਼ਨ ਕਰਾਉਂਦਾ। ਇਹ ਗੱਲ ਤੁਹਾਡੀ ਵਾਜਬ ਆ। ਹੁਣ ਵੀ ਸ਼ਹਿਰ 'ਚ ਇਹੋ ਜਿਹੇ ਕਈ ਕੰਮ ਨੇ ਜਿਹੜੇ ਲੋਕਾਂ ਦੇ ਮੂੰਹ 'ਚ ਇਹੀ ਲੱਗਦਾ ਵੀ ਉਹ ਰੋਟਰੀ ਕਲੱਬ ਹੀ ਕਰਾਉਂਦਾ। ਔਰ ਇਹ ਸਾਡੇ ਜਿਹੜੇ ਸੀਨੀਅਰ ਰੋਟੇਰੀਅਨ ਬੈਠੇ ਨੇ, ਉਹਨਾਂ ਨੇ ਸਾਨੂੰ ਸਿਖਾਇਆ। ਅਸੀਂ ਤਾਂ 2011 ਚ ਆਏ ਹਾਂ ਰੋਟਰੀ 'ਚ, ਉਸ ਤੋਂ ਸਾਡਾ ਤਾਂ ਕਲੱਬ 69 ਦਾ।
ਡਾਕਟਰ ਸ਼ਮਸ਼ੇਰ ਸਿੰਘ ਨੇ
ਡਾਕਟਰ ਸ਼ਮਸ਼ੇਰ ਸਿੰਘ ਜੀ ਮਤਲਬ ਸੀ ਇਹਨਾਂ ਦੇ ਫਾਦਰ ਸਾਹਿਬ ਸਾਡੇ ਸੇਤੀਆ ਜੀ ਦੇ। ਸਾਡਾ ਜਿਹੜਾ ਰੋਟਰੀ ਕਲੱਬ ਦੀ ਹਿਸਟਰੀ ਆ ਖੰਨੇ ਦੀ, 1969 ਦਾ ਕਲੱਬ ਇਹ ਸੇਵਾਵਾਂ 63 ਦਾ ਸੇਵਾਵਾਂ ਦੇ ਰਿਹਾ ਜੀ ਇਹ ਖੰਨੇ 'ਚ।
63।
ਅੱਜ ਕੋਈ ਇਹ ਰੋਟਰੀ ਕਲੱਬ ਕੋਈ ਅੱਜ ਨਹੀਂ ਬਣਿਆ। 63, that ਮੀਨ ਦੇਖ ਲਓ, ਇੱਕ ਸੈਂਚੁਰੀ ਦੇ ਆਸ-ਪਾਸ ਪਹੁੰਚਣ ਵਾਲਾ ਰੋਟਰੀ ਕਲੱਬ ਆਪਣੇ ਸੇਵਾਵਾਂ ਦੇਣ 'ਚ। ਤੇ ਤੁਹਾਡਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਆਪਣੇ ਫੈਲੋ ਰੋਟੇਰੀਅਨਸ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਡੇ ਦਾ ਆਫ ਡੇ ਕੱਢ ਕੇ ਇੰਨਾ ਟਾਈਮ ਦਿੱਤਾ ਤੇ ਪਹੁੰਚੇ। ਔਰ ਮੈਂ ਇੱਕ ਅਪੀਲ ਹੋਰ ਕਰਦਾ ਕਿ ਉਹ ਵੈਡਨਸਡੇ ਦੀ ਮੀਟਿੰਗ ਜਾਂ ਵੈਡਨਸਡੇ ਦੇ ਕੈਂਪਾਂ ਤੇ ਵੀ ਇੰਨੇ ਹੀ ਨੰਬਰਸ ਤੇ ਪਹੁੰਚਿਆ ਕਰੋ। ਇਹ ਮੇਰੀ ਹੰਬਲੀ ਰਿਕੁਐਸਟ ਵੀ ਆ, ਅਪੀਲ ਵੀ ਆ, ਪਲੀਜ਼ ਕਾਈਂਡਲੀ। ਸੋ।